ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਪੰਜਾਬ ਦੇ ਵਿੱਚ ਬਹੁਤ ਭੈੜਾ ਫਲੱਡ ਆਇਆ ਹੈ। ਇਹੋ ਜਿਹਾ ਫਲੱਡ ਕਿ ਪਿੱਛੇ 1988 ਦੇ ਵਿੱਚ ਇਹੋ ਜਿਹਾ ਫਲੱਡ ਆਇਆ ਸੀ। ਤੇ ਹੁਣ ਜਿਹੜਾ ਹੈ ਇੱਕ ਚੀਜ਼ ਜਿਹੜੀ ਹੈ ਵੇਖ ਕੇ ਬਹੁਤ ਬਹੁਤ ਲਾਈਕ ਵਧੀਆ ਲੱਗਿਆ ਕਿ ਜਿਹੜੀ ਮੁਸਲਿਮ ਕਮਿਊਨਿਟੀ ਹੈ ਉਹ ਅੱਗੇ ਵਧੀ ਹੈ ਤੇ ਉਹਨਾਂ ਨੇ ਸਿੱਖਾਂ ਦਾ ਹੱਥ ਫੜ ਲਿਆ। ਕਿਸ ਤਰ੍ਹਾਂ ਇੱਥੇ ਮੁਸਲਿਮ ਕਮਿਊਨਿਟੀ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਵਾਸਤੇ ਪਹੁੰਚ ਚੁੱਕੀ ਹੈ ਪੰਜਾਬ ਦੇ ਵਿੱਚ, ਤੇ ਜਿਹੜੇ ਮੁਸਲਿਮਸ ਨੇ ਕਿਸ ਤਰ੍ਹਾਂ ਉਹਨਾਂ ਨੇ ਇੱਕ ਇਤਿਹਾਸ ਦਰਜ ਕਰਾ ਦਿੱਤਾ ਹੈ। ਹਜੇ ਤੁਹਾਡੇ ਨਾਲ ਇਹ ਰਿਪੋਰਟ ਸ਼ੇਅਰ ਕਰਾਂਗੇ, ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ। ਇੱਥੇ ਵੀਡੀਓ ਵਿੱਚ ਕੀ ਹੈ, ਫਿਰ ਇਹਦੇ ਤੇ ਮਜ਼ੀਦ ਗੱਲ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Punjab ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਹੜ੍ਹਾਂ ਦੀ ਮਾਰ ਹੈ ਔਰ ਸਭ ਤੋਂ ਜ਼ਿਆਦਾ ਪ੍ਰਭਾਵਿਤ ਏਰੀਏ ਦੇ ਵਿੱਚੋਂ ਅਗਰ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਦਾ ਜਿਹੜਾ ਏਰੀਆ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਹੇਠ ਹੈ ਔਰ ਹਰ ਕੋਈ ਜਿਹੜਾ ਆਪਣੇ ਪੱਧਰ ਦੇ ਉੱਪਰ ਸੇਵਾ ਵੀ ਕਰ ਰਿਹਾ ਹੈ ਲੋਕਾਂ ਦੀ ਔਰ ਲੋਕਾਂ ਨੂੰ ਰਾਸ਼ਨ ਸਮੱਗਰੀ ਜਿਹੜੀ ਆ ਉਹ ਪਹੁੰਚਾਈ ਜਾ ਰਹੀ ਹੈ। ਇਸ ਵਕਤ ਮੈਂ ਪਿੰਡ ਗੁਰਦਾਸਪੁਰ ਦਾ ਹੈ ਸ਼ਿਕਾਰ ਮਾਸ਼ੀਆਂ, ਉੱਥੇ ਮੌਜੂਦ ਹਾਂ ਜਿੱਥੇ ਮੁਸਲਿਮ ਭਾਈਚਾਰੇ ਦੇ ਵੱਲੋਂ ਲੰਗਰ ਜਿਹੜਾ ਸੀ ਉਹ ਲਗਾਇਆ ਗਿਆ ਹੈ, ਸੇਵਾ ਜਿਹੜੀ ਹਰ ਤਰ੍ਹਾਂ ਦੀ ਕੀਤੀ ਜਾ ਰਹੀ ਹੈ। ਬੜੀ ਸੋਹਣੀ ਤਸਵੀਰ ਹੈ ਪੰਜਾਬ ਦੀ ਕਿ ਨਾ ਸਿਰਫ ਹੋਰ ਜਿਹੜੀਆਂ ਸੰਸਥਾਵਾਂ ਨੇ ਉਹ ਅੱਗੇ ਆਈਆਂ ਨੇ, ਮੁਸਲਿਮ ਭਾਈਚਾਰੇ ਦੇ ਵੱਲੋਂ ਵੀ ਲੋਕਾਂ ਦੀ ਜਿੰਨੀ ਆਪਣੇ ਪੱਧਰ ਤੇ ਮਦਦ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹਨਾਂ ਦੇ ਵੱਲੋਂ ਲੰਗਰ ਦੀ ਜਿਹੜੀ ਸੇਵਾ ਕੀਤੀ ਗਈ ਹੈ, ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਪਾ ਰਹੇ ਹੋ, ਸਾਰਾ ਸਮਾਨ ਜਿਹੜਾ ਸੀ ਉਹ ਲੈ ਕੇ ਆਏ ਸੀ ਔਰ ਇਹਨਾਂ ਦੇ ਵੱਲੋਂ ਜਿਹੜਾ ਲੰਗਰ ਹੈ ਉਹ ਥੋੜ੍ਹੀ ਦੇਰ ਪਹਿਲਾਂ ਹੀ ਇੱਥੇ ਵਰਤਾਇਆ ਗਿਆ। ਕਿ ਪੰਜਾਬ ਦੀ ਇੱਕ ਬੜੀ ਖੂਬੀ ਇਹ ਵੀ ਹੈ ਕਿ ਇੱਥੇ ਕੋਈ ਭੁੱਖਾ ਨਹੀਂ ਸੋਏਗਾ, ਫਿਰ ਉਹ ਚਾਹੇ ਕੋਈ ਵੀ ਭਾਈਚਾਰਾ ਹੈ, ਹਿੰਦੂ ਭਾਈਚਾਰਾ ਹੈ, ਪੰਜਾਬੀ ਜਿਹੜੇ ਨੇ ਉਹ ਆਪਣੇ ਪੰਜਾਬੀਆਂ ਲਈ ਖੜ੍ਹ ਜਾਂਦੇ ਨੇ, ਮੁਸਲਿਮ ਭਾਈਚਾਰਾ ਹੈ ਉਹਨਾਂ ਨੇ ਵੀ ਆਪਣੇ ਪੱਧਰ ਤੇ ਹਰ ਮਦਦ ਕੀਤੀ ਹੈ। ਪਾਣੀ ਦੀਆਂ ਬੋਤਲਾਂ ਤੋਂ ਇਲਾਵਾ ਹੋਰ ਬੜੀ ਰਾਹਤ ਸਮੱਗਰੀ ਲੋਕਾਂ ਤੱਕ ਪਹੁੰਚਾ ਰਹੇ ਨੇ ਪਿੰਡਾਂ ਦੇ ਵਿੱਚ ਜਾ ਕੇ, ਕਿਉਂਕਿ ਬਹੁਤੇ ਲੋਕ ਐਸੇ ਨੇ ਜਿਹੜੇ ਆਪਣੇ ਘਰਾਂ ਦੇ ਵਿੱਚ ਕੈਦ ਹੋ ਕੇ ਰਹਿ ਗਏ ਨੇ। ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਕਿੱਥੋਂ ਆਏ ਔਰ ਕਦੋਂ ਦੀ ਇਹ ਜਿਹੜੀ ਸੇਵਾ ਹੈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ living india news ਤੇ। ਇਸ ਵਕਤ ਜੋ ਪੰਜਾਬ ਦੇ ਹਾਲਾਤ ਨੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਔਰ ਲਗਾਤਾਰ ਤੁਸੀਂ ਸੇਵਾ ਵੀ ਕਰ ਰਹੇ ਹੋ, ਜ਼ਮੀਨੀ ਪੱਧਰ ਤੇ ਆ ਕੇ ਦੇਖ ਰਹੇ ਹੋ ਕਿ ਕਿਵੇਂ ਦੇ ਹਾਲਾਤ ਨੇ?
ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਮਲੇਰਕੋਟਲਾ ਤੋਂ ਅਸੀਂ ਬਿਲੋਂਗ ਕਰਦੇ ਹਾਂ। ਮਲੇਰਕੋਟਲਾ ਉਹ ਧਰਤੀ ਜਿਹਨੂੰ ਹਾਦੇ ਨਾਰੇ ਦੀ ਧਰਤੀ ਨਾਲ ਜਾਣਿਆ ਜਾਂਦਾ ਔਰ ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਕੋਈ ਵੀ ਆਪਦਾ ਆਈ ਹੈ, ਕੁਦਰਤੀ ਆਪਦਾ ਆਈ ਹੈ, ਤਾਂ ਮਲੇਰਕੋਟਲਾ ਮੋਹਰੀ ਹੋ ਕੇ ਉੱਥੇ ਪਹੁੰਚਦਾ ਰਿਹਾ ਔਰ ਹਾਅ ਦਾ ਨਾਅਰਾ ਮਾਰਦਾ ਰਿਹਾ ਜਿੰਨਾ ਵੀ ਹੋ ਸਕਿਆ। ਔਰ ਅੱਜ ਵੀ ਸਮੂਹ ਮੁਸਲਿਮ ਭਾਈਚਾਰਾ ਜਿਹੜਾ ਮਲੇਰਕੋਟਲੇ ਦਾ, ਸਮੂਹ ਸ਼ਹਿਰ ਵਾਸੀਆਂ ਵੱਲੋਂ ਅਸੀਂ ਇੱਕ ਉਪਰਾਲਾ ਕੀਤਾ ਸੀਗਾ ਕਿ ਅਸੀਂ ਰਾਸ਼ਨ ਵਗੈਰਾ ਇਕੱਠਾ ਕੀਤਾ ਉੱਥੋਂ, ਔਰ ਦੂਸਰਾ ਇੱਥੇ ਜਿਹੜੀਆਂ ਦੇਗਾਂ, ਜਿਹੜਾ ਉੱਥੇ ਜ਼ਰਦਾ ਪੁਲਾਓ ਜਿਹੜਾ ਮਸ਼ਹੂਰ ਹੈ, ਕਿ ਕਿਉਂਕਿ ਸਾਡੇ ਜਿਹੜੇ ਭਰਾ ਇੱਥੇ ਪੰਜਾਬੀ, ਸਭ ਤੋਂ ਪਹਿਲਾਂ ਅਸੀਂ ਕਿਸੇ ਵੀ ਮਜ਼ਹਬ ਨਾਲੋਂ ਉੱਪਰ ਉੱਠ ਕੇ, ਅਸੀਂ ਕੋਈ ਹਿੰਦੂ, ਮੁਸਲਿਮ, ਸਿੱਖ, ਈਸਾਈ ਨਹੀਂ, ਸਭ ਤੋਂ ਪਹਿਲਾਂ ਆਪਾਂ ਪੰਜਾਬੀ ਹਾਂ। ਇੱਥੇ ਸਾਡੇ ਕੁਝ ਪੰਜਾਬੀ ਭਰਾ ਅੱਜ ਦੁੱਖ ਦੇ ਵਿੱਚ ਨੇ, ਉਹ ਹੜ੍ਹਾਂ ਦੀ ਮਾਰ ਹੇਠਾਂ ਆ ਚੁੱਕੇ ਨੇ। ਉਹ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਸਭ ਤੋਂ ਪਹਿਲਾਂ ਇਨਸਾਨੀਅਤ ਆ, ਅਸੀਂ ਆਪਣੇ ਪੰਜਾਬੀ ਭਰਾਵਾਂ ਬਾਰੇ ਸੋਚਦੇ ਹਾਂ। ਸਾਡੇ ਤੇ ਦੂਸਰੀ ਰਿਸਪੌਂਸਿਬਿਲਟੀ ਜਿਹੜੀ ਹੈਗੀ, ਉਹ ਹਾਦੇ ਨਾਰੇ ਦੀ ਰਿਸਪੌਂਸਿਬਿਲਟੀ ਆ ਮਲੇਰਕੋਟਲਾ ਤੋਂ, ਕਿ ਜਦੋਂ ਵੀ ਕਦੇ ਕੋਈ ਕਿਤੇ ਵਿਪਤਾ ਆਉਂਦੀ ਹੈ ਤਾਂ ਸਾਨੂੰ ਹਾਦਾ ਨਾਰਾ ਦੀ ਧਰਤੀ ਤੋਂ ਉੱਠ ਕੇ ਸਾਡੇ ਤੇ ਉਹ ਰਿਸਪੌਂਸਿਬਿਲਟੀ ਹੈ ਕਿ ਅਸੀਂ ਉੱਥੋਂ ਹਾਦਾ ਨਾਰਾ ਮਾਰਦੇ ਹਾਂ। ਉਹਦੇ ਤਹਿਤ ਹੀ ਅਸੀਂ ਇੱਥੇ ਪਹੁੰਚੇ ਸੀਗੇ। ਅਸੀਂ ਉੱਥੇ 2 ਦਿਨ ਇੱਥੇ ਕਾਊਂਟਰ ਲਗਾਇਆ ਸੀਗਾ, ਜਿੱਥੋਂ ਰਾਸ਼ਨ ਜਿਹੜਾ ਹੋਇਆ ਇਕੱਠਾ ਹੋਇਆ ਸੀਗਾ, ਜਿਹੜਾ ਮਲੇਰਕੋਟਲੇ ਦੇ ਜਿਹੜੇ ਵਾਸੀ ਨੇ ਉਹਨਾਂ ਵੱਲੋਂ, ਚਾਹੇ ਕੋਈ ਆਟੋ ਰਿਕਸ਼ਾ ਵਾਲਾ ਉਹਨੇ ਇੱਕ ਚਾਹੇ ਬਿਸਕਿਟਾਂ ਦਾ ਪੈਕਟ ਲਿਆ ਕੇ ਰੱਖਿਆ ਹੋਵੇ, ਚਾਹੇ ਕਿਸੇ ਨੇ ਸਮਝ ਲਓ ਪਾਣੀ ਦੀਆਂ ਬੋਟਲ ਦਾ 1000 ਬੋਟਲ ਦਿੱਤੀ ਹੋਵੇ, ਯਾਨੀ ਕਿ ਹਰ ਤਰੀਕੇ ਦੇ ਬੰਦੇ ਨੇ, ਹਰ ਬੰਦੇ ਨੇ ਮਦਦ ਕੀਤੀ ਹੈ ਕਿ ਉਹ ਸਾਡੇ ਖੂਨ ਦੇ ਵਿੱਚ ਹੈ ਇਹ। ਔਰ ਸਾਡੇ ਤੇ ਜੋ ਮੈਂ ਪਹਿਲਾਂ ਦੱਸਿਆ ਕਿ ਹਾਦੇ ਨਾਰੇ ਦੀ ਧਰਤੀ ਹੈ, ਔਰ ਸਾਨੂੰ ਇਹ ਰਿਸਪੌਂਸਿਬਿਲਟੀ ਡਬਲ ਹੋ ਜਾਂਦੀ ਹੈ, ਇੱਕ ਪੰਜਾਬੀ ਹੋਣ ਦੇ ਨਾਤੇ, ਦੂਸਰਾ ਸਾਨੂੰ ਉਸ ਧਰਤੀ ਦੇ ਜਿਹੜੇ ਜੰਮਪਲ ਹੋਣ ਦੇ ਨਾਤੇ। ਔਰ ਅੱਜ ਜਿਹੜੇ ਸਾਡੇ ਭਰਾ ਇੱਥੇ ਇਸ ਆਪਦਾ ਤੋਂ ਜੂਝ ਰਹੇ ਨੇ, ਅਸੀਂ ਅੱਲਾਹ ਤਾਲਾ ਤੋਂ ਇਹ ਦੁਆ ਕਰਦੇ ਹਾਂ ਔਰ ਉੱਥੇ ਹਰ ਇੱਕ ਮਸਜਿਦ ਦੇ ਵਿੱਚ ਇਹ ਦੁਆ ਹੋ ਰਹੀ ਹੈ ਕਿ ਅੱਲਾਹ ਤਾਲਾ ਜਲਦ ਤੋਂ ਜਲਦ ਹੈ ਜਿਹੜੀ ਆਪਦਾ ਤੋਂ ਇਹ ਸਾਨੂੰ ਨਿਜਾਤ ਮਿਲੇ। ਔਰ ਇੱਕ ਚੀਜ਼ ਹੋਰ ਦੇਖਣ ਨੂੰ ਜਿਹੜੀ ਮਿਲੀ ਹੈ ਸਾਨੂੰ, ਮਲੇਰਕੋਟਲਾ ਤੋਂ ਚੱਲ ਕੇ ਜਦ ਅਸੀਂ ਇੱਥੇ ਪਹੁੰਚੇ ਹਾਂ ਤਾਂ ਇੱਕ ਚੀਜ਼ ਇਹ ਦੇਖ ਕੇ ਬਹੁਤ ਦਿਲ ਨੂੰ ਸਕੂਨ ਹੋਇਆ ਕਿ ਅਸੀਂ ਉਸ ਮਿੱਟੀ ਦੇ ਜੰਮਪਲ ਹਾਂ, ਪੰਜਾਬ ਦੀ ਉਸ ਮਿੱਟੀ ਦੇ, ਜਿੱਥੇ 12,500 ਪਿੰਡ ਹੈ, ਔਰ ਅਗਰ ਸਾਡਾ 1000 ਪਿੰਡ ਇੱਥੇ ਕੁਦਰਤੀ ਮਾਰ ਦੇ ਹੇਠ ਆ ਗਿਆ ਤਾਂ ਮੈਂ ਕਹੂੰਗਾ ਕਿ ਹਜ਼ਾਰਾਂ ਹੀ ਟਰਾਲੀਆਂ ਸਾਨੂੰ ਰਸਤੇ ਦੇ ਵਿੱਚ ਮਿਲੀਆਂ ਨੇ, ਜਿਹੜੇ ਲੋਕ ਪਸ਼ੂਆਂ ਦਾ ਚਾਰਾ ਕੀ, ਰਾਸ਼ਨ ਕੀ, ਹਰ ਜੋ ਕੁਝ ਕਰ ਸਕਦਾ ਹਰੇਕ ਪਿੰਡ ਦੇ ਵਿੱਚੋਂ ਮੈਂ ਕਹੂੰਗਾ ਕਿ ਇੱਥੇ ਰਾਸ਼ਨ ਵਗੈਰਾ ਲੈ ਕੇ ਪਹੁੰਚ ਰਹੇ ਨੇ। ਇਸ ਚੀਜ਼ ਦਾ ਸਾਨੂੰ ਇਤਮਿਨਾਨ ਹੈ ਕਿ ਅਸੀਂ ਪੰਜਾਬ ਦੀ ਮਿੱਟੀ ਦੇ ਅਸੀਂ ਜੰਮਪਲ ਹਾਂ, ਇੱਥੇ ਦੇ ਵਸਨੀਕ ਹਾਂ। ਔਰ ਦੂਸਰਾ ਸਾਡਾ ਮਲੇਰਕੋਟਲੇ ਦਾ ਜਿਹੜਾ ਹੈਗਾ ਕਿ ਜਿਹੜੀ ਰਵਾਇਤ ਆ, ਉਹਨੂੰ ਕਾਇਮ ਰੱਖਦੇ ਹੋਏ ਅਸੀਂ ਇੱਥੇ ਪਹੁੰਚੇ ਸੀਗੇ, ਤਾਂ ਕਿ ਜਿਹੜੇ ਸਾਡੇ ਇੱਥੇ ਭਰਾ ਇਸ ਵਕਤ ਹੜ੍ਹਾਂ ਦੀ ਮਾਰ ਦੇ ਹੇਠ ਆਏ ਨੇ, ਉਹਨਾਂ ਨੂੰ ਕੁਝ ਰਾਹਤ ਦੇ ਸਕੀਏ। ਇਸੇ ਤਹਿਤ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਮੁਸਲਿਮ ਭਾਈਚਾਰੇ ਵੱਲੋਂ ਇੱਥੇ ਪਹੁੰਚੇ ਸੀਗੇ ਜੀ।
ਬਿਲਕੁਲ, ਅਗਰ ਤੁਸੀਂ ਦੱਸ ਸਕੋ ਕਿ ਕਿਹੜਾ ਕਿਹੜਾ ਹੋਰ ਤੁਸੀਂ ਰਾਹਤ ਸਮੱਗਰੀ ਲੈ ਕੇ ਆਏ, ਕਿਉਂਕਿ ਪਾਣੀ ਦੀਆਂ ਬੋਟਲਾਂ ਅਸੀਂ ਦੇਖ ਰਹੇ ਹਾਂ ਗੱਡੀ ਦੇ ਵਿੱਚ, ਹੋਰ ਵੀ ਬਹੁਤ ਖਾਣ ਪੀਣ ਦੀ ਰਸਦ ਲੈ ਕੇ ਆਏ ਹੋ ਤੁਸੀਂ।
ਆਊਜ਼ੁਬਿਲਲਾਹਿ ਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕਮ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਸਭ ਤੋਂ ਪਹਿਲਾਂ ਤਾਂ ਇਸਲਾਮ ਨੂੰ ਦਾ ਮੰਨਣ ਵਾਲਾ ਇਹੀ ਮੰਨੋ, ਉਹਦੀ ਤਾਲੀਮ ਹੈ ਇਸਲਾਮ ਦੀ ਕਿ "ऐ ज़मीं वालो, तुम ज़मीं वालों पे रहम करो, आसमां वाला तुम पे रहम करेगा।" ਅੱਜ ਸਾਨੂੰ ਲੋੜ ਹੈ ਇੱਕ ਦੂਜੇ ਤੇ ਰਹਿਮ ਭਰੀ ਨਿਗਾਹ ਰੱਖਣ ਦੀ ਔਰ ਜੋ ਵੀ ਅਸੀਂ ਸਟੈਪ ਚੱਕਦੇ ਹੋਏ ਉਹ ਅਸੀਂ ਕਰਨ ਦੀ। ਸੋ ਸਾਡੇ ਪੰਜਾਬ ਦੇ ਰਹਿਣ ਵਾਲੇ ਹਾਂ ਦੇ ਨਾਰੇ ਦੀ ਧਰਤੀ ਮਲੇਰਕੋਟਲੇ ਤੋਂ ਸਮੂਹ ਜਥੇਬੰਦੀਆਂ ਇਕੱਠੀਆਂ ਹੋ ਕੇ, ਵੈਸੇ ਤਾਂ ਅੱਜ ਵੀ ਸਾਡੇ ਉੱਤੋਂ ਘੱਟੋ ਘੱਟ 10 ਤੋਂ 12 ਕਾਫਲੇ ਚੱਲੇ ਨੇ। ਸਵੇਰੇ ਮੀਂਹ ਭਾਰੀ ਥਾ ਮਲੇਰਕੋਟਲੇ 'ਚ, ਜਿਵੇਂ ਕਹਿ ਦਈਏ ਬਰਸਾਤ ਇੰਨੀ ਥੀ ਵੀ ਅੱਜ ਇੱਦਾਂ ਲੱਗਦਾ ਸੀ ਵੀ ਇੱਥੇ ਵੀ ਹੜ੍ਹਾਂ ਵਾਲੀ ਪੋਜੀਸ਼ਨ ਹੈ ਕਿ ਬਹੁਤ ਜ਼ਿਆਦਾ ਪਾਣੀ ਵਹਿ ਰਿਹਾ ਸੀ। ਗੋਡੇ ਗੋਡੇ ਪਾਣੀ ਦੇ ਵਿੱਚ ਅਸੀਂ ਸਵੇਰੇ 5 ਵਜੇ ਦੇ ਵਰਕਿੰਗ ਕਰਦੇ ਹੋਏ ਆਪਣੀਆਂ ਗੱਡੀਆਂ ਨੂੰ ਭਰ ਕੇ ਤੇ ਅਸੀਂ ਅੱਜ ਇਸ ਧਰਤੀ ਤੇ ਆਏ ਹਾਂ ਜਿੱਥੇ ਸਾਡੇ ਭਰਾ ਦੁਖੀ ਨੇ।
ਹੜ੍ਹਾਂ ਦੀ ਮਾਰ 'ਚ ਆ ਗਏ, ਘਰ ਢਹਿ ਚੁੱਕੇ, ਅਸੀਂ ਉਹਨਾਂ ਲਈ ਕੁਛ ਨਾ ਕੁਛ ਤਾਂ ਸਹਾਰਾ ਬਣੀਏ, ਕੁਛ ਨਾ ਕੁਛ ਤਾਂ ਲੈ ਕੇ ਚੱਲੀਏ। ਸੋ ਅਸੀਂ ਇਸ ਬੇਨਤੀ ਤੇ ਇਕੱਠੇ ਕਰਕੇ ਸਾਰੇ ਲੋਕਾਂ ਨੂੰ ਔਰ ਜੋ ਨੇ ਵੀ ਜੋ ਤਿਲ ਫੁੱਲ ਪਾਇਆ, ਪਹਿਲਾਂ ਅਸੀਂ ਮਲੇਰਕੋਟਲੇ ਦੇ ਲੋਕਾਂ ਦੇ ਰਿਣੀ ਆ, ਪਿੰਡਾਂ ਵਾਲਿਆਂ ਦੇ ਰਿਣੀ ਆ ਤੇ ਤੁਹਾਡੇ ਸਾਰੇ ਮੀਡੀਆ ਦੇ ਰਿਣੀ ਆ, ਜਿਨ੍ਹਾਂ ਨੇ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕੀਤਾ ਔਰ ਇੱਥੇ ਆ ਕੇ ਇੱਕ ਦੂਜੇ ਦੇ ਸਹਾਏ ਹੋਏ। ਸਾਰਾ ਹੀ ਪੰਜਾਬ ਇੱਕ ਹੈ। ਤੇ ਅਸੀਂ ਜੋ ਅੱਜ ਸਮਾਨ ਲੈ ਕੇ ਆਏ ਹਾਂ, ਇੱਕ ਤਾਂ ਅਸੀਂ ਤਕਰੀਬਨ ਮਿੱਠੇ ਔਰ ਨਮਕੀਨ ਚਾਵਲ ਪਕਾ ਕੇ ਲੈ ਕੇ ਆਏ ਹਾਂ, ਉਹ ਲੋਕ ਬੜੀ ਸੰਗਤ ਖਾ ਰਹੀ ਆ, ਸਾਨੂੰ ਬੜਾ ਸਕੂਨ ਮਿਲਦਾ। ਤੇ ਇਸ ਤੋਂ ਇਲਾਵਾ ਸਾਡੇ ਕੋਲੇ ਪਾਣੀ, ਦੁੱਧ ਤੇ ਬਹੁਤ ਜ਼ਿਆਦਾ ਰਾਸ਼ਨ ਹੈ, ਸਮੱਗਰੀ ਹੈ, ਕੱਚਾ ਜਿਹੜਾ ਸੌਦਾ ਕਹਿ ਦਈਏ, ਔਰ ਬਿਸਕੁਟ ਵਗੈਰਾ, ਛੋਲੇ ਵਗੈਰਾ, ਠੀਕ ਹੈ ਨਾ ਜੀ, ਇੱਦਾਂ ਦੀਆਂ ਬਹੁਤ ਸਾਰੀਆਂ ਆਈਟਮਾਂ ਨੇ ਸਾਡੀਆਂ ਘੜੀਆਂ। ਅਸੀਂ ਪਿੰਡ ਪਿੰਡ ਸੁਬਾਹ ਦੇ ਕਰਦੇ ਆ ਰਹੇ ਹਾਂ ਔਰ ਇਨਸ਼ਾ ਅੱਲਾਹ ਤਾਲਾ ਅੱਗੇ ਵੀ ਰਾਤ ਨੂੰ ਕਰਦੇ ਚੱਲਾਂਗੇ, ਜਿੱਥੇ ਵੀ ਸਾਡੀ ਲੋੜ ਪਈ ਅੱਗੇ ਵੀ, ਕਿਉਂਕਿ ਸਾਡੇ ਕੋਲੇ ਇਹਦੇ 'ਚ ਮੱਛਰ ਮਾਰਨ ਵਾਲੀਆਂ ਵੀ ਚੀਜ਼ਾਂ ਨੇ, ਕਿਉਂਕਿ ਪਾਣੀ ਉਤਰਨਾ ਹੈ, ਬਹੁਤ ਸਾਰੀਆਂ ਵਬਾ ਫੈਲਣੀਆਂ ਨੇ। ਮੈਂ ਵੀਰਾਂ ਨੂੰ ਜਿੱਥੇ ਤੱਕ ਸਾਡੀ ਆਵਾਜ਼ ਜਾਂਦੀ ਹੈ, ਆਉਣ ਵਾਲੇ ਦਿਨਾਂ ਦਾ ਵੀ ਖਿਆਲ ਰੱਖਦੇ ਹੋਏ ਪਿੰਡਾਂ ਦੇ ਵਿੱਚ ਉਹ ਲੋਕਾਂ ਤੱਕ ਉਹ ਸਮੱਗਰੀ ਪਹੁੰਚਾਈ ਜਾਵੇ ਜਿਹੜੀ ਉਹਨਾਂ ਦੀ ਜ਼ਰੂਰਤ ਹੋਵੇ ਜੀ।
ਕਿਉਂਕਿ ਬਹੁਤ ਸਾਰੇ ਲੋਕ ਐਸੇ ਨੇ, ਸੇਵਾ ਤਾਂ ਕਰਨਾ ਚਾਹੁੰਦੇ ਨੇ, ਪਰ ਸੇਵਾ ਕਰਨ ਕਿਵੇਂ, ਜ਼ਰੀਆ ਨਹੀਂ ਉਹ ਲੱਭ ਪਾ ਰਹੇ ਕਿ ਅਸੀਂ ਕਿਵੇਂ ਲੋਕਾਂ ਤੱਕ ਆਪਣੀ ਜਿਹੜੀ ਹੈ ਪਹੁੰਚਾ ਸਕੀਏ ਰਾਹਤ ਸਮੱਗਰੀ ਜਾਂ ਫਿਰ ਪੈਸਿਆਂ ਨੂੰ ਲੈ ਕੇ ਕੋਈ ਅਸੀਂ ਹੈਲਪ ਕਰ ਸਕੀਏ। ਕਿ ਕੋਈ ਤੁਹਾਡੇ ਵੱਲੋਂ ਕੋਈ ਨੰਬਰ ਵੀ ਹੈ ਜਿਸ ਦੇ ਜ਼ਰੀਏ ਤੁਹਾਡੇ ਨਾਲ ਲੋਕ ਸੰਪਰਕ ਕਰਕੇ ਜਿਹੜਾ ਲੋਕਾਂ ਤੱਕ ਸੇਵਾ ਪਹੁੰਚਾ ਸਕਣ?
ਵੈਸੇ ਤਾਂ ਦੇਖੋ ਜੀ, ਮੈਂ ਜੋ ਅਸੀਂ ਮਲੇਰਕੋਟਲੇ ਦੀ ਧਰਤੀ ਤੋਂ ਬਿਲੋਂਗ ਕਰਦੇ, ਜਦੋਂ ਉਸ 'ਤੇ ਅਸੀਂ ਨੰਬਰ ਇਸ਼ੂ ਕੀਤੇ ਤਾਂ ਸਾਨੂੰ ਫੋਨ 'ਤੇ ਹੀ ਕੰਟੈਕਟ ਹੋਣ ਲੱਗੇ ਫਟਾਫਟ। ਸਾਡੇ ਸਟਾਲਸ ਲੱਗੀਆਂ, ਸਟਾਲ ਦੇ ਉੱਤੇ ਸਾਨੂੰ ਸਮੱਗਰੀ ਇਕੱਠੀ ਹੋਈ। ਹਾਂ, ਕੰਟਰੋਲ ਰੂਮ ਨੰਬਰ ਸਰਕਾਰਾਂ ਨੇ ਵੀ ਪ੍ਰੋਵਾਈਡ ਕੀਤੇ ਹੋਏ ਨੇ, ਪ੍ਰਸ਼ਾਸਨ ਨੇ ਵੀ ਪ੍ਰੋਵਾਈਡ ਕੀਤੇ ਹੋਏ ਨੇ। ਸਾਡੀਆਂ ਸਿਰਮੌਰ ਸੰਸਥਾਵਾਂ ਜਿੱਦਾਂ ਖਾਲਸਾ ਏਡ ਨੂੰ ਮੈਂ ਸਲੂਟ ਕਰਦਾ, ਦਿਲ ਤੋਂ ਕਰਦਾ, ਔਰ ਜਿਸ ਤਰ੍ਹਾਂ ਸਾਡੀਆਂ ਟੀਮਾਂ ਨੇ, ਮੁਬੀਨ ਵੀਰ ਨੇ ਦੱਸਿਆ, ਮੇਰੇ ਭਰਾ ਨੇ, ਐਡਵੋਕੇਟ ਮੁਬੀਨ ਫਰੂਕੀ ਜੀ, ਸਾਡੀਆਂ ਹੋਰ ਸੰਸਥਾਵਾਂ ਦੇ ਆਗੂ ਖੜ੍ਹੇ ਨੇ ਮਲੇਰਕੋਟਲੇ ਦੀਆਂ। ਅਸੀਂ ਜਦੋਂ ਕਿਤੇ ਵੀ ਸੰਪਰਕ ਕਰਨਾ, ਅੱਲਾਹ ਪਾਕ ਉੱਦਾਂ ਦੇ ਜ਼ਰੀਏ ਬਣਾ ਦਿੰਦਾ। ਅੱਲਾਹ ਪਾਕ ਨੇ ਤੁਹਾਨੂੰ ਸਾਨੂੰ ਭੈਣ ਭਾਈਆਂ ਨੂੰ ਮਿਲਾਇਆ, ਆਹ ਸਿੱਖ ਵੀਰਾਂ ਨੂੰ ਮਿਲਾਤਾ, ਹਿੰਦੂ ਵੀਰ ਮਿਲਾ ਤੇ ਇਕੱਠੇ ਹੋ ਕੇ ਪੰਜਾਬ ਬਣ ਗਿਆ। ਪੰਜਾਬ ਪਿਆਰਾ ਪੰਜਾਬ ਹੈ, ਇਹਨੂੰ ਸਵਾਰਨ ਦੀ ਜ਼ਿੰਮੇਵਾਰੀ ਤੇ ਇਹਨੂੰ ਸਹੀ ਕਰਨ ਦੀ ਜ਼ਿੰਮੇਵਾਰੀ ਵੀ ਆਪਣੀ ਹੈ। ਜਦੋਂ ਤੁਸੀਂ ਇੱਕ ਸਟੈਪ ਚੁੱਕੋਗੇ, ਅੱਲਾਹ ਪਾਕ ਉਹਦੇ 'ਚ ਤਾਕਤ ਦੇ ਦਿੰਦਾ, ਉਸ ਤਰ੍ਹਾਂ ਦੇ ਮੇਲ ਜੋਲ ਪੈਦਾ ਕਰ ਦਿੰਦਾ, ਉਸ ਤਰ੍ਹਾਂ ਦੇ ਨੰਬਰ ਸਹਾਇ ਹੋ ਜਾਂਦੇ ਨੇ ਜੀ। ਮੈਂ ਸ਼ੁਕਰੀਆ, ਧੰਨਵਾਦ ਤੁਹਾਡਾ ਸਾਰਿਆਂ ਦਾ, thank you.
ਤੁਸੀਂ ਕੁਝ ਕਹਿਣਾ ਚਾਹੋਗੇ? ਤਾਂ ਇਹ ਸੀ ਪੰਜਾਬ ਦੀ ਬੜੀ ਸੋਹਣੀ ਤਸਵੀਰ ਹੈ ਕਿ ਮੁਸਲਿਮ ਭਾਈਚਾਰੇ ਦੇ ਵੱਲੋਂ ਵੀ ਲੋਕਾਂ ਦੀ ਅੱਗੇ ਆ ਕੇ ਮਦਦ ਕੀਤੀ ਜਾ ਰਹੀ ਹੈ। ਆਪਣੇ ਪੱਧਰ ਤੇ ਹਰ ਕੋਈ ਜਿਹੜੀ ਮਦਦ ਹੈ ਉਹ ਕਰ ਰਿਹਾ ਹੈ। ਅਸੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਾਂਗੇ, ਖਾਸ ਕਰਕੇ ਜੋ ਲੋਕ ਚਾਹੁੰਦੇ ਨੇ ਕਿ ਹੜ੍ਹ ਪੀੜਤਾਂ ਨੂੰ ਮਦਦ ਪਹੁੰਚਾਈ ਜਾਵੇ, ਬਕਾਇਦਾ ਹਰ ਇੱਕ NGO ਜਾਂ ਫਿਰ ਖਾਲਸਾ ਏਡ ਦੀ ਅਸੀਂ ਅਗਰ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਵੀ ਇਹ ਨੰਬਰ ਜਿਹੜੇ ਨੇ ਉਹ ਜਾਰੀ ਕੀਤੇ ਹੁੰਦੇ ਨੇ ਕਿ ਜਿਹੜੇ ਲੋਕ ਨੇ ਉਹ ਇਸ ਨੰਬਰ ਦੇ ਉੱਪਰ ਕੰਟੈਕਟ ਕਰਕੇ ਉਹਨਾਂ ਤੱਕ ਰਾਹਤ ਸਮੱਗਰੀ ਜਾਂ ਕੋਈ ਪੈਸਿਆਂ ਦਾ ਯੋਗਦਾਨ ਪਾਉਣਾ ਚਾਹੁੰਦਾ ਹੈ ਤਾਂ ਉਹ ਪਾ ਸਕਦਾ ਹੈ।
ਤਾਂ ਮੈਂ ਆਪਣੇ ਮੁਸਲਿਮ ਭਰਾਵਾਂ ਦਾ ਜੋ اج ਮਲੇਰਕੋਟਲੇ ਦੀ ਧਰਤੀ ਤੋਂ ਚੱਲ ਕੇ ਆਏ ਨੇ, ਬਹੁਤ ਹੀ ਪਾਕ ਪਵਿੱਤਰ ਧਰਤੀ ਹੈ, ਕਿਉਂਕਿ ਬਹੁਤ ਪੁਰਾਣਾ ਇਤਿਹਾਸ ਹੈ ਔਰ ਬਹੁਤ ਹੀ ਵਧੀਆ ਇਤਿਹਾਸ ਹੈ ਸਾਡੇ ਲਈ, ਕਿਉਂ ਉੱਥੇ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਲਈ ਹਾਂ ਦਾ ਨਾਅਰਾ ਉੱਥੋਂ ਦੇ ਖਾਨ ਮੁਹੰਮਦ ਸਾਹਿਬ ਨੇ ਮਾਰਿਆ ਸੀਗਾ। ਉਸ ਧਰਤੀ ਤੋਂ ਚੱਲ ਕੇ ਅੱਜ ਸਾਡੇ ਵੀਰ ਆਏ ਨੇ, ਸਾਡੇ ਨਾਲ ਅੱਜ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਭਰਾ ਹੀ ਇੱਕ ਦੂਜੇ ਦਾ ਸਹਾਰਾ ਹੁੰਦੇ ਨੇ। ਸੋ ਇਹਨਾਂ ਵੀਰਾਂ ਨੇ ਬਹੁਤ ਹੀ ਇੱਕ ਸੁੰਦਰ ਤਸਵੀਰ ਜਿਹੜੀ ਹੈ, ਪੰਜਾਬ ਦੀ ਡੈਫੀਨੇਸ਼ਨ ਜਿਹੜੀ ਹੈਗੀ ਆ, ਉਹ ਇੱਕ ਵਰਲਡ ਦੇ ਵਿੱਚ ਛੱਡੀ ਹੋਈ ਹੈ ਕਿ ਇੰਨੀ ਦੂਰੋਂ ਚੱਲ ਕੇ ਆ ਕੇ ਇੱਕ ਦੂਜੇ ਭਰਾਵਾਂ ਦੀ ਮਦਦ ਕਰਨੀ, ਪੰਜਾਬ ਦੀ ਡੈਫੀਨੇਸ਼ਨ ਔਰ ਦੂਜੇ ਲੋਕਾਂ ਲਈ ਐਗਜ਼ਾਮਪਲ ਬਣਨਾ ਇੱਕ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ ਕਿ ਇੱਥੇ ਦੇ ਲੋਕਾਂ ਨੂੰ ਰਾਹਤ ਮਿਲੇਗੀ ਇਸ ਦੇ ਨਾਲ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ 10-15 ਦਿਨ ਬਾਅਦ ਪਾਣੀ ਉਤਰੇਗਾ ਔਰ ਜੋ ਇੱਥੇ ਬਿਮਾਰੀਆਂ ਫੈਲਣੀਆਂ ਨੇ ਔਰ ਵੱਡੇ ਲੈਵਲ ਤੇ ਸਾਰਾ ਏਰੀਆ ਸੈਨੀਟਾਈਜ਼ ਹੋਣਾ ਹੈ ਔਰ then ਜਿਹੜਾ ਇਹ ਜਿਹੜੇ ਏਰੀਏ ਦੇ ਵਿੱਚ ਰੇਤ ਮਿੱਟੀ ਭਰ ਗਈ ਹੈ ਸਮੁੰਦਰ ਦੀ, ਆਪਣਾ ਦਰਿਆ ਦੀ, ਉਹਨੂੰ ਕੱਢ ਕੇ ਉਹ ਜ਼ਮੀਨਾਂ ਨੂੰ ਵਾਹੀਯੋਗ ਬਣਾਇਆ ਜਾਣਾ। ਸੋ ਵੱਡੇ ਲੈਵਲ ਤੇ ਸਾਨੂੰ ਅੱਗੇ ਆਉਣ ਵਾਲੇ 1-1.5 ਮਹੀਨੇ ਤੋਂ ਬਾਅਦ ਸਾਨੂੰ ਜਿਹੜੀ ਇਹਨਾਂ ਵੀਰਾਂ ਦੀ, ਹੋਰ ਵੀ ਜਿਹੜੇ ਵੀਰ ਉਹ ਇੱਥੇ ਆਉਣਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਕਹਿੰਦੇ ਕਿ ਸਮਾਨ ਇੱਥੇ ਸਮੱਗਰੀ ਬਹੁਤ ਜ਼ਿਆਦਾ ਆ ਚੁੱਕੀ ਹੈ, ਸੋ ਥੋੜ੍ਹਾ ਜਿਹਾ ਉਹਨੂੰ ਬ੍ਰੇਕ ਲਾ ਦਿੱਤੀ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜ਼ਮੀਨਾਂ ਪੱਧਰੀਆਂ ਹੋਣੀਆਂ ਨੇ, ਫਿਰ ਬੀਜਾਂ ਦੀ ਲੋੜ ਪੈਣੀ ਹੈ, ਖਾਦਾਂ ਦੀ ਲੋੜ ਪੈਣੀ ਹੈ। ਇੱਥੇ ਦੇ ਭਰਾਵਾਂ ਨੂੰ ਜਿਨ੍ਹਾਂ ਦੇ ਉੱਪਰ ਝੋਨੇ ਦਾ 20-20, 25-25 ਹਜ਼ਾਰ ਰੁਪਏ ਇੱਕ ਇੱਕ ਕਿੱਲੇ ਦੇ ਉੱਪਰ ਜਿਨ੍ਹਾਂ ਦੇ ਉੱਪਰ ਕਰਜ਼ਾ ਚੜ੍ਹ ਗਿਆ, ਸੋ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੀਏ। ਸੋ ਆਉਣ ਵਾਲੇ ਕਣਕ ਦੇ ਸੀਜ਼ਨ ਵਿੱਚ ਇਹਨਾਂ ਭਰਾਵਾਂ ਦੀ ਮਦਦ ਕਰੀਏ ਔਰ ਇਹਨਾਂ ਜ਼ਮੀਨਾਂ ਨੂੰ ਦੁਬਾਰਾ ਤੋਂ ਵਾਹੀਯੋਗ ਬਣਾ ਕੇ ਇਹਨਾਂ ਨੂੰ ਆਪਣੇ ਨਾਲ ਖੜ੍ਹਾ ਕਰੀਏ। ਮੈਂ ਉਮੀਦ ਕਰਦਾ ਆਪਣੇ ਮੁਸਲਿਮ ਭਰਾਵਾਂ ਕੋਲੋਂ ਔਰ ਹੋਰ ਵੀ ਜਮਾਤਾਂ ਦੇ ਕੋਲੋਂ, ਹਿੰਦੂ ਭਰਾਵਾਂ ਦੇ ਕੋਲੋਂ ਵੀ ਜੋ ਇੱਥੇ ਵੱਧ ਚੜ੍ਹ ਕੇ ਆ ਰਹੀਆਂ ਨੇ, ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਹੀ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਣ, ਤਾਂ ਕਿ ਇਹਨਾਂ ਏਰੀਆ ਨੂੰ ਅਸੀਂ ਦੁਬਾਰਾ ਤੋਂ ਸੁਰਜੀਤ ਕਰ ਸਕੀਏ, ਇਹਨਾਂ ਜ਼ਮੀਨਾਂ ਨੂੰ ਦੁਬਾਰਾ ਤੋਂ ਵਾਹੀਯੋਗ ਬਣਾ ਸਕੀਏ। ਮੈਂ ਬਹੁਤ ਇੱਕ ਵਾਰੀ ਫਿਰ ਤੋਂ ਖਾਲਸਾ ਏਡ ਦੀ ਟੀਮ ਵੱਲੋਂ ਇਹਨਾਂ ਵੀਰਾਂ ਦਾ, ਮੁਸਲਿਮ ਭਰਾਵਾਂ
ਜੀ, ਇਹ ਰਿਪੋਰਟ ਤੁਸੀਂ ਵੇਖੀ ਏ। ਇੱਥੇ ਜੀ ਪੰਜਾਬ ਦੀ ਹੀ ਵਿੱਚ ਰਹਿਣ ਵਾਲੀ ਕਮਿਊਨਿਟੀ, ਮੁਸਲਿਮ ਕਮਿਊਨਿਟੀ, ਜਿਹੜੇ ਥੋੜ੍ਹੇ ਜਿਹੇ ਦੂਰ ਰਹਿੰਦੇ ਨੇ, ਪੰਜਾਬ ਦੇ ਦੂਰ ਦਰਾਜ਼ ਦੇ ਇਲਾਕਿਆਂ 'ਚ ਰਹਿੰਦੇ ਨੇ, ਤੇ ਇਹਨਾਂ ਨੇ ਜੀ ਸਿੱਖਾਂ ਦੀ ਮਦਦ ਕਰਨ ਦਾ ਫੈਸਲਾ ਕੀਤਾ। ਤੇ ਇੱਥੇ ਬਹੁਤ ਸਾਰੇ ਮੁਸਲਿਮਸ ਨੇ ਜਿਹੜੇ ਸਪੈਸ਼ਲ ਸਿੱਖਾਂ ਦੀ ਮਦਦ ਵਾਸਤੇ ਬਹੁਤ ਜ਼ਿਆਦਾ ਚੀਜ਼ਾਂ ਘੱਲਦੇ ਪਏ ਨੇ ਪੰਜਾਬ ਦੇ ਵਿੱਚ। ਪੂਰੇ ਤਰੀਕੇ ਦੇ ਨਾਲ ਜਿਹੜੀ ਸਪੋਰਟ ਹੈ ਸਿੱਖ ਕਮਿਊਨਿਟੀ ਨੂੰ ਸ਼ੋਅ ਕਰਾਉਂਦੇ ਪਏ ਨੇ। ਨਾ ਸਿਰਫ ਸ਼ੋਅ ਕਰਾਉਂਦੇ ਪਏ, ਬਲਕਿ ਇੱਥੇ ਪ੍ਰੈਕਟੀਕਲ ਵਰਕ ਵੀ ਹੁੰਦਾ ਪਿਆ ਕਿ ਇਹਨਾਂ ਨੇ ਕਿਹਾ ਕਿ ਇੱਥੇ ਅਸੀਂ ਅਰਦਾਸ ਕਰਨੇ ਪਏ ਹਾਂ, ਸਾਰੇ ਅਸੀਂ ਦੁਆਵਾਂ ਕਰਨੇ ਪਏ ਹਾਂ ਕਿ ਇਹ ਜਿਹੜੀ ਸੈਲਾਬ ਦੀ ਸਿਚੁਏਸ਼ਨ ਸਾਡੇ ਸਿੱਖਾਂ ਵੀਰਾਂ ਤੇ ਮੁਸ਼ਕਲ ਦੀ ਘੜੀ ਆਈ ਏ, ਇਹ ਖਤਮ ਹੋਵੇ ਤੇ ਜਿਹੜੀ ਨਾਰਮਲ ਲਾਈਫ ਸਾਰਿਆਂ ਦੀ ਸ਼ੁਰੂ ਹੋਵੇ। ਤੇ ਇਹ ਜਿਹੜਾ ਮੁਸ਼ਕਲ ਟਾਈਮ ਏ, ਇਹਦੇ ਵਿੱਚ ਅਸੀਂ ਸਿੱਖਾਂ ਵੀਰਾਂ ਦੇ ਨਾਲ ਖਲੋਤੇ ਰਹੀਏ। ਤੇ ਇਹ ਬਹੁਤ ਵੱਡੀ ਗੱਲ ਏ ਕਿ ਇਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਕਿ ਸਾਰਿਆਂ ਤੋਂ ਪਹਿਲਾਂ ਅਸੀਂ ਇਨਸਾਨ ਹਾਂ ਤੇ ਅਸੀਂ ਮਜ਼ਹਬ ਨੂੰ ਨਹੀਂ ਵੇਖਦੇ, ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ٹھیک اے، اپنے جیہڑے وی لوک ایس ਫਲੱਡ ਤੋਂ ਅਫੈਕਟ ਹੋਏ نیں، اوہناں ਦੀ اسیں ਮਦਦ ਕਰੀਏ۔ ਤੇ ਨਾਲ ਬਹੁਤ ਵਧੀਆ ਲੱਗਿਆ ਮੈਨੂੰ ਇਹ ਚੀਜ਼ ਦੇਖ ਕੇ ਕਿ ਲਾਈਕ ਜਦੋਂ ਵੀ ਕੋਈ ਮੁਸ਼ਕਿਲ ਦੀ ਘੜੀ ਆਉਂਦੀ ਹੈ, ਸਿੱਖਾਂ ਨੇ ਹਮੇਸ਼ਾ ਜਿਹੜਾ ਦੂਜਿਆਂ ਨੂੰ ਸਪੋਰਟ ਕੀਤਾ, ਦੂਜਿਆਂ ਦੀ ਮਦਦ ਕੀਤੀ ਹੈ। ਤੇ ਹੁਣ ਇਹ ਮੁਸ਼ਕਿਲ ਦੀ ਘੜੀ ਪੰਜਾਬ ਤੇ ਆਈ ਹੈ। ਪੰਜਾਬ ਦੇ ਬਹੁਤ ਸਾਰੇ ਸਿੱਖ ਇਹਦੇ ਤੋਂ ਅਫੈਕਟ ਹੋਏ ਨੇ, ਕਿਸਾਨ ਅਫੈਕਟ ਹੁੰਦੇ ਪਏ ਨੇ ਤੇ ਇੱਥੇ ਬਾਕੀ ਲੋਕਾਂ ਦਾ ਕੰਮ ਹੈ ਕਿ ਹੁਣ ਸਿੱਖਾਂ ਦਾ ਹੱਥ ਫੜਨ ਤੇ ਉਹਨਾਂ ਨੂੰ ਪੂਰੀ ਤਰ੍ਹਾਂ ਸਪੋਰਟ ਕਰਨ, ਤੇ ਇੱਥੇ ਸਪੋਰਟ ਆਂਦੀ ਵੀ ਪਈ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।